ਲੋਕ ਗੀਤ ਪ੍ਰੇਮੀਆਂ ਦਾ ਸਾਡੇ ਇਸ ਚੈਨਲ ਤੇ ਨਿੱਘਾ ਸਵਾਗਤ ਹੈ। ਅਸੀਂ ਹਾਜ਼ਰ ਹਾਂ ਦੋਵੇਂ ਭੈਣਾਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ। ਅਸੀਂ ਹਰ ਰੋਜ਼ ਕੋਈ ਨਾ ਕੋਈ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋ ਜਾਂਦੇ ਹਾਂ ਤੇ ਤੁਹਾਡਾ ਘਰ ਬੈਠਿਆਂ ਦਾ ਲੋਕ ਗੀਤਾਂ ਦੇ ਜ਼ਰੀਏ ਮਨੋਰੰਜਨ ਕਰਦੇ ਹਾਂ। ਅੱਜ ਫੇਰ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਉਮੀਦ ਕਰਦੇ ਹਾਂ ਅੱਜ ਵਾਲੇ ਲੋਕ ਗੀਤ ਨੂੰ ਵੀ ਤੁਸੀਂ ਭਰਵਾਂ ਹੁੰਗਾਰਾ ਦਿਓਗੇ, ਆਪ ਵੀ ਗਾਓਗੇ ਤੇ ਆਪਣੇ ਬੱਚਿਆਂ ਨੂੰ ਵੀ ਸਿਖਾਓਗੇ ਤੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਇਹਨਾਂ ਲੋਕ ਗੀਤਾਂ ਨੂੰ ਜ਼ਰੂਰ ਪਹੁੰਚਾਓਗੇ। ਤੇ ਆਜੋ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਕੱਲਾ ਰੁੱਖ ਨਾ ਹੋਵੇ ਸਈਓ ਐਸ ਵੇਲੇ ਨੂੰ, ਕੱਲਾ ਰੁੱਖ ਨਾ ਹੋਵੇ ਸਈਓ ਐਸ ਵੇਲੇ ਨੂੰ, ਕੱਲਾ ਡੁੱਲ ਖੜੋਤਾ ਸਈਓ ਐਸ ਵੇਲੇ ਨੂੰ, ਕੱਲਾ ਡੁੱਲ ਖੜੋਤਾ ਸਈਓ ਐਸ ਵੇਲੇ ਨੂੰ। ਘਰ ਬਾਬਲ ਵੀ ਹੋਵੇ ਸਈਓ ਐਸ ਵੇਲੇ ਨੂੰ, ਘਰ ਬਾਬਲ ਵੀ ਹੋਵੇ ਸਈਓ ਐਸ ਵੇਲੇ ਨੂੰ। ਬਾਬਲ ਦਾਦੀ ਦਾ ਜਾਇਆ ਸਈਓ ਐਸ ਵੇਲੇ ਨੂੰ, ਬਾਬਲ ਦਾਦੀ ਦਾ ਜਾਇਆ ਸਈਓ ਐਸ ਵੇਲੇ ਨੂੰ। ਕੱਲਾ ਰੁੱਖ ਨਾ ਹੋਵੇ ਸਈਓ ਐਸ ਵੇਲੇ ਨੂੰ, ਕੱਲਾ ਰੁੱਖ ਨਾ ਹੋਵੇ ਸਈਓ ਐਸ ਵੇਲੇ ਨੂੰ। ਕੱਲਾ ਡੁੱਲ ਖੜੋਤਾ ਸਈਓ ਐਸ ਵੇਲੇ ਨੂੰ, ਕੱਲਾ ਡੁੱਲ ਖੜੋਤਾ ਸਈਓ ਐਸ ਵੇਲੇ ਨੂੰ। ਘਰ ਵੀਰਨ ਵੀ ਹੋਵੇ ਸਈਓ ਐਸ ਵੇਲੇ ਨੂੰ, ਘਰ ਵੀਰਨ ਵੀ ਹੋਵੇ ਸਈਓ ਐਸ ਵੇਲੇ ਨੂੰ। ਵੀਰਨ ਅਮੜੀ ਦਾ ਜਾਇਆ ਸਈਓ ਐਸ ਵੇਲੇ ਨੂੰ, ਵੀਰਨ ਅਮੜੀ ਦਾ ਜਾਇਆ ਸਈਓ ਐਸ ਵੇਲੇ ਨੂੰ। ਕੱਲਾ ਰੁੱਖ ਨਾ ਹੋਵੇ ਸਈਓ ਐਸ ਵੇਲੇ ਨੂੰ, ਕੱਲਾ ਰੁੱਖ ਨਾ ਹੋਵੇ ਸਈਓ ਐਸ ਵੇਲੇ ਨੂੰ। ਕੱਲਾ ਡੁੱਲ ਖੜੋਤਾ ਸਈਓ ਐਸ ਵੇਲੇ ਨੂੰ, ਕੱਲਾ ਡੁੱਲ ਖੜੋਤਾ ਸਈਓ ਐਸ ਵੇਲੇ ਨੂੰ। ਘਰ ਚਾਚਾ ਵੀ ਹੋਵੇ ਸਈਓ ਐਸ ਵੇਲੇ ਨੂੰ, ਘਰ ਚਾਚਾ ਵੀ ਹੋਵੇ ਸਈਓ ਐਸ ਵੇਲੇ ਨੂੰ। ਚਾਚਾ ਦਾਦੀ ਦਾ ਜਾਇਆ ਸਈਓ ਐਸ ਵੇਲੇ ਨੂੰ, ਚਾਚਾ ਦਾਦੀ ਦਾ ਜਾਇਆ ਸਈਓ ਐਸ ਵੇਲੇ ਨੂੰ। ਕੱਲਾ ਰੁੱਖ ਨਾ ਹੋਵੇ ਸਈਓ ਐਸ ਵੇਲੇ ਨੂੰ, ਕੱਲਾ ਰੁੱਖ ਨਾ ਹੋਵੇ ਸਈਓ ਐਸ ਵੇਲੇ ਨੂੰ। ਕੱਲਾ ਡੁੱਲ ਖੜੋਤਾ ਸਈਓ ਐਸ ਵੇਲੇ ਨੂੰ, ਕੱਲਾ ਡੁੱਲ ਖੜੋਤਾ ਸਈਓ ਐਸ ਵੇਲੇ ਨੂੰ। ਘਰ ਮਾਮਾ ਵੀ ਹੋਵੇ ਸਈਓ ਐਸ ਵੇਲੇ ਨੂੰ, ਘਰ ਮਾਮਾ ਵੀ ਹੋਵੇ ਸਈਓ ਐਸ ਵੇਲੇ ਨੂੰ। ਮਾਮਾ ਨਾਨੀ ਦਾ ਜਾਇਆ ਸਈਓ ਐਸ ਵੇਲੇ ਨੂੰ, ਮਾਮਾ ਨਾਨੀ ਦਾ ਜਾਇਆ ਸਈਓ ਐਸ ਵੇਲੇ ਨੂੰ।
ਹਾਂਜੀ ਦੋਸਤੋ, ਇਹ ਸੀ ਲੋਕ ਗੀਤ ਜੋ ਅਸੀਂ ਤੁਹਾਡੇ ਰੂਬਰੂ ਕੀਤਾ। ਅਸੀਂ ਪੂਰੀ ਕੋਸ਼ਿਸ਼ ਕੀਤੀ ਕਿ ਅਸੀਂ ਸੋਹਣੇ ਢੰਗ ਨਾਲ ਲੋਕ ਗੀਤ ਨੂੰ ਪੇਸ਼ ਕਰ ਸਕੀਏ ਤੇ ਤੁਸੀਂ ਵੀ ਇਸ ਲੋਕ ਗੀਤ ਤੋਂ ਚੰਗਾ ਲੁਤਫ ਲੈ ਪਾਓ। ਇਸੇ ਉਡੀਕ ਦੇ ਵਿੱਚ ਜੇਕਰ ਤੁਹਾਨੂੰ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਇਸੇ ਉਡੀਕ ਦੇ ਵਿੱਚ ਅਸੀਂ ਤੁਹਾਡੀਆਂ ਆਪਣੀਆਂ। ਅਖੀਰ ਦੇ ਵਿੱਚ ਤੁਹਾਡਾ ਬਹੁਤ ਬਹੁਤ ਧੰਨਵਾਦ।